ਵੀ ਹਜ਼ਾਰਾਂ ਏਕੜ ਜ਼ਮੀਨ ਆਪਣੀ ਜਿਹੜੀ ਹੈ, ਉਹ ਇੱਧਰਲੇ ਪਾਸੇ ਤਾਰ ਤੋਂ ਆ ਜਾਊਗੀ ਤੇ ਫਿਰ ਆਪਾਂ ਮਨ ਮਰਜ਼ੀ ਨਾਲ ਜਿੰਨੇ ਵਜੇ ਮਰਜ਼ੀ ਜਾ ਕੇ ਮੋਟਰ ਚਲਾਓ, ਜਿੰਨੇ ਵਜੇ ਮਰਜ਼ੀ ਜਾ ਕੇ ਕੰਮ ਕਾਰ ਕਰੋ। ਫੌਜ ਦਾ ਵੀ ਟਾਈਮ ਬਚੂਗਾ, ਤਲਾਸ਼ੀਆਂ ਵਾਲਾ ਜਾਂ ਨਾਲ ਜਾਣ ਵਾਲਾ, ਉਹ ਵੀ ਕੰਮ ਬਚ ਜਾਊਗਾ। ਸੋ ਅਸੀਂ ਤਾਂ ਜਦੋਂ ਵੀ ਸਾਨੂੰ ਕੋਈ ਮਸਲਾ ਲੱਗਦਾ ਹੈ, ਭਾਵੇਂ ਉਹ ਇੱਧਰ ਦਾ ਮਸਲਾ ਹੈ, ਭਾਵੇਂ ਮਾਲਵੇ ਦਾ, ਭਾਵੇਂ ਮਾਝੇ ਦਾ, ਭਾਵੇਂ ਦੁਆਬੇ ਦਾ, ਅਸੀਂ ਤਾਂ ਚਾਹੁੰਦੇ ਪੰਜਾਬੀਆਂ ਦਾ ਮਸਲਾ ਹੈ। ਜੇ ਕਿਤੇ ਹੱਲ ਕਰਾਉਣ 'ਚ ਕਾਮਯਾਬ ਹੋ ਗਏ, ਚਾਰ ਬੰਦੇ ਯਾਦ ਕਰ ਲੈਣਗੇ ਬਾਅਦ 'ਚ। ਨਹੀਂ ਤਾਂ ਇੱਥੇ ਦੁਨੀਆ ਹੀ ਤੁਰ ਗਈ ਜੀ, ਕੌਣ ਯਾਦ ਕਰਦਾ ਇੱਥੇ? ਕੌਣ ਯਾਦ ਕਰਦਾ ਜੀ? ਇੱਥੇ ਆਪਦੇ ਘਰਦਿਆਂ ਨੂੰ ਨਹੀਂ ਪੁੱਛਦਾ ਕੋਈ ਅਗਲਾ। ਪੈਰ ਪਸਾਰ ਪਿਆ ਵਿੱਚ ਵਿਹੜੇ, ਕਿੱਥੇ ਗਏ ਤੇਰੇ ਘਰ ਦੇ? ਉਹ ਜਿੰਨਾ ਪਿੱਛੇ ਪਾਪ ਕਮਾਏ, ਹੁਣ ਚੱਕੋ ਚੱਕੋ ਕਰਦੇ, ਦਿਨ ਛਿਪਣ ਨਹੀਂ ਦਿੰਦੇ ਜੀ। ਉਹ ਕਹਿੰਦੇ ਚੱਕੋ, ਕੋਈ ਗੱਲ ਨਹੀਂ, ਰਮਦਾਸ ਵਾਲੀ ਭੂਆ ਪਰਸੋਂ ਨੂੰ ਫੁੱਲਾਂ ਤੇ ਆਜੂ, ਚੱਕੋ ਚੱਕੋ। ਰੋਟੀ ਖਾਣੀ ਹੈ ਜਵਾਕਾਂ ਨੇ, ਰੋਟੀ ਖਾਣੀ ਹੈ। ਉਹ ਜਿੰਨਾ ਪਿੱਛੇ ਪਾਪ ਕਮਾਉਂਦੇ ਰਹੇ, ਠੱਗੀਆਂ ਮਾਰਦੇ ਰਹੇ, ਉਹ ਤਾਂ ਘੰਟਾ ਨਹੀਂ ਰੱਖ ਕੇ ਰਾਜੀ। ਸੋ ਜੇ ਕਿਤੇ ਇਹ ਸਾਡੇ ਫਕੀਰਾਂ ਦੀ, ਸਾਡੇ ਸ਼ਾਇਰਾਂ ਦੀ, ਸਾਡੇ ਗੁਰੂਆਂ ਦੀ ਜਿਹੜੀ ਬਾਣੀ ਹੈ, ਭਗਤਾਂ ਦੀ, ਜੇ ਉਹਦੇ 'ਚ ਹੀ ਲਿਖਿਆ ਹੋਇਆ ਸਾਰਾ ਕੁਝ। ਸੋ ਆਪਾਂ ਇਹੀ ਹੈ ਵੀ ਇਹ ਚਾਰ ਚੰਗੇ ਕੰਮ ਕਰ ਲਾਂਗੇ, ਲੋਕ ਯਾਦ ਰੱਖ ਲੈਣਗੇ। ਨਹੀਂ ਤਾਂ ਇੱਥੋਂ ਬੜੇ ਆਏ, ਸਿਕੰਦਰ ਹੋਰੀ ਆਏ ਦੁਨੀਆ ਜਿੱਤਣ, ਚਲੇ ਗਏ, ਤੁਰ ਗਏ। ਦੁਨੀਆ ਨੇ ਚੱਲੀ ਜਾਣਾ ਗਾਹਾਂ ਦੀ ਗਾਹਾਂ, ਗਾਹਾਂ ਦੀ ਗਾਹਾਂ ਚੱਲੀ ਜਾਣਾ। ਸੋ ਇਸ ਕਰਕੇ ਅੱਜ ਇਸ ਕਾਲਜ ਦੀਆਂ ਤੁਹਾਡੇ ਇਲਾਕੇ ਨੂੰ, ਕਿਉਂਕਿ ਤੁਸੀਂ ਪਹਿਲਾਂ ਮੰਗ ਰੱਖੀ, ਪਹਿਲਾਂ ਤਾਂ ਤੁਹਾਡੇ ਦਿਮਾਗ 'ਚ ਹੋਊਗਾ, ਤੁਸੀਂ ਮੰਗ ਰੱਖੀ ਕਿ ਸਾਡੇ ਕਾਲਜ ਬਣਨਾ ਚਾਹੀਦਾ। ਇਲਾਕੇ ਦੀ ਮੰਗ ਹੋਣੀ, ਕਾਲਜ ਤਾਂ ਕਿਸੇ ਬੰਦੇ ਨੂੰ ਤਾਂ ਕੋਈ ਫਾਇਦਾ ਨਹੀਂ ਹੋਣਾ ਉਹਦਾ, ਇੱਕ ਬੰਦੇ ਨੂੰ ਤਾਂ। ਕਈ ਬੰਦੇ ਆਉਂਦੇ ਆ ਨਿੱਜੀ ਕੰਮ ਲੈ ਕੇ, ਮੇਰਾ ਪਟਵਾਰੀ ਕੋਲੇ ਆਹ ਕੰਮ ਹੈ ਜੀ, ਮੇਰਾ ਡੀਐਸਪੀ ਕੋਲੇ ਆਹ ਕੰਮ ਹੈ ਜੀ। ਕਈ ਬੰਦੇ ਆਉਂਦੇ ਆ ਪਿੰਡ ਦੇ ਕੰਮ ਲੈ ਕੇ, ਕਈ ਬੰਦੇ ਆਉਂਦੇ ਆ ਇਲਾਕੇ ਦੇ ਕੰਮ ਲੈ ਕੇ ਜੀ, ਇਲਾਕੇ ਨੂੰ ਫਾਇਦਾ ਹੋ ਜਾਊਗਾ ਵੀ ਆਹ ਤੁਸੀਂ ਕੰਮ ਕਰ ਦਿਓ। ਜਿਸ ਤਰ੍ਹਾਂ ਤੁਸੀਂ ਕਿਹਾ, ਇਹ ਐਗਰੀਮੈਂਟ ਦੇ ਵਿੱਚ ਅਸੀਂ ਐਜੂਕੇਸ਼ਨ ਡਿਪਾਰਟਮੈਂਟ ਨੂੰ, ਮੰਤਰੀ ਸਾਹਿਬ ਬੈਠੇ ਆ, ਇਹ ਲਿਖਣਾ ਕਿ ਇਸ ਪਿੰਡ ਦੇ ਬੱਚਿਆਂ ਨੂੰ ਸਪੈਸ਼ਲੀ, ਇਸ ਪਿੰਡ ਦੇ ਜਿਹੜੇ ਡੋਮਿਸਾਈਲ ਇਸ ਪਿੰਡ ਦੇ ਬੱਚੇ ਨੇ, ਉਹਨਾਂ ਦੀ ਪੜ੍ਹਾਈ ਵੀ ਮੁਫਤ ਕਰਾਉਣੀ ਹੈ, ਉਹਨਾਂ ਨੂੰ ਐਡਮਿਸ਼ਨ ਵੀ ਦੇਣੀ ਹੈ। ਤੇ ਉਹਦੇ 'ਚ ਕਾਲਜ ਦੇ ਵਿੱਚ ਕਲਰਕ ਰੱਖੋਗੇ, ਪ੍ਰੋਫੈਸਰ ਰੱਖੋਗੇ, ਹਰ ਕਿਸਮ ਦੇ ਮੁਲਾਜ਼ਮ ਹੋਣਗੇ। ਉਹਦੇ ਵਿੱਚ ਵੀ ਇਸ ਪਿੰਡ ਨੂੰ ਪ੍ਰਾਇਓਰਟੀ ਦੇਣੀ ਹੈ ਕਿ ਇਸ ਪਿੰਡ ਦਾ ਕੋਈ ਬੰਦਾ ਜੇ ਕਰਦਾ ਪੂਰਾ ਆਪਣਾ ਕੁਆਲੀਫਿਕੇਸ਼ਨ ਦਾ ਮੈਰਿਟ, ਤਾਂ ਉਹਨੂੰ ਪ੍ਰੈਫਰੈਂਸ ਦੇਣੀ ਹੈ। ਤੇ ਨਾਲ ਨਾਲ ਜੋ ਮੇਰੇ ਕੋਲ ਮੰਗ ਆਈ ਹੈ ਕਿ ਇਸ ਇਲਾਕੇ ਦੇ ਨਿਵਾਸੀਆਂ ਵੱਲੋਂ ਮੰਗ ਹੈ ਕਿ ਇਸ ਇਲਾਕੇ ਦੀ ਮਹਾਨ ਸ਼ਖਸੀਅਤ ਬ੍ਰਹਮ ਗਿਆਨੀ ਬਾਬਾ ਗਮਚੁਕ ਜੀ ਹੋਏ ਨੇ, ਜਿਨ੍ਹਾਂ ਨੇ ਮਨੁੱਖਤਾ ਦਾ, ਮਾਨਵਤਾ ਦਾ, ਸਾਂਝੀਵਾਲਤਾ ਦਾ ਸੁਨੇਹਾ ਦਿੱਤਾ ਹੈ, ਤੇ ਇਸ ਕਾਲਜ ਦਾ ਨਾਮ ਵੀ ਬਾਬਾ ਗਮਚੁਕ ਜੀ ਯਾਦਗਾਰੀ ਸਰਕਾਰੀ ਡਿਗਰੀ ਕਾਲਜ ਹੋਊਗਾ, ਤੇ ਤਾਂ ਕਿ ਤੁਹਾਡੀਆਂ ਭਾਵਨਾਵਾਂ ਨੂੰ ਵੀ ਅਸੀਂ ਆਦਰ ਸਤਿਕਾਰ ਦੇ ਸਕੀਏ ਤੇ ਉੱਥੇ ਪੜ੍ਹਾਈ ਵੀ ਹੋਵੇ। ਤੇ ਸਾਡੇ ਜਿਵੇਂ ਅਸੀਂ, ਮੇਰਾ ਇਲਾਕਾ ਜਿਹੜਾ ਉਹ ਸੁਨਾਮ ਦੇ ਇਲਾਕੇ 'ਚ ਸੰਤ ਬਾਬਾ ਅਤਰ ਸਿੰਘ ਜੀ ਮਹਾਰਾਜ ਮਸਤੂਆਣਾ ਵਾਲੇ, ਉਹ ਮਤਲਬ ਐਜੂਕੇਸ਼ਨ ਦੇ ਸੰਤ ਸੀ, ਐਜੂਕੇਸ਼ਨ ਦੇ, ਪੜ੍ਹਾਈ ਦੇ।
ਗੁਰੂ ਕਾਸ਼ੀ ਕਾਲਜ ਦਾ ਨੀਂਹ ਪੱਥਰ ਉਹਨਾਂ ਨੇ ਰੱਖਿਆ ਸੀਗਾ ਜੀ। ਅੱਜ ਉਹਨਾਂ ਦੇ ਨਾਂ ਤੇ ਮਸਤੂਆਣਾ ਸਾਹਿਬ, ਸਾਡੇ ਚੀਮਾ ਮੰਡੀ, ਉਹਨਾਂ ਦੇ ਨਾਂ ਤੇ ਸਕੂਲ ਕਾਲਜ ਨੇ। ਸੋ ਇਹੋ ਜਿਹੇ ਲੋਕ ਜਿਨ੍ਹਾਂ ਨੇ ਆ ਕੇ ਲੋਕਾਂ ਨੂੰ ਸਿੱਖਿਆ, ਵਿੱਦਿਆ ਜਾਂ ਮਨੁੱਖਤਾ ਦਾ ਸੰਦੇਸ਼ ਦਿੱਤਾ, ਉਹਨਾਂ ਦੇ ਨਾਂ ਧਰਤੀ ਤੇ ਰਹਿਣੇ ਚਾਹੀਦੇ ਆ। ਉਹਨਾਂ ਦੇ ਨਾਂ ਤੇ ਕਾਲਜ, ਜਿਵੇਂ ਤੁਸੀਂ ਮੰਗ ਕੀਤੀ ਉਵੇਂ ਜਿਵੇਂ ਹੋ ਜਾਊਗਾ। ਸੋ ਮੈਂ ਇਹੀ ਬੇਨਤੀ ਤੁਹਾਨੂੰ ਕਰਨ ਆਇਆ ਕਿ ਬੱਚਿਆਂ ਨੂੰ ਪੜ੍ਹਾਓ। ਬੱਚੇ ਪੜ੍ਹ ਕੇ ਜਦੋਂ ਉਹ ਡਿਗਰੀਆਂ ਮੁਤਾਬਕ ਉਹਨਾਂ ਨੂੰ ਇੱਥੇ ਹੀ ਨੌਕਰੀਆਂ ਮਿਲ ਗਈਆਂ, ਬਾਹਰਲੇ ਮੁਲਕਾਂ ਵੱਲ ਦੇਖਣ ਦੀ ਲੋੜ ਨਹੀਂ ਪੈਣੀ, ਕਿਉਂਕਿ ਬਾਹਰਲੇ ਮੁਲਕਾਂ 'ਚ ਠੀਕ ਹੈ ਚਲੇ ਜਾਂਦੇ ਆ, ਪਰ ਉੱਥੇ ਮੌਸਮ ਆਪਣੇ ਅਨੁਕੂਲ ਨਹੀਂ, ਉੱਥੇ ਭਾਸ਼ਾ ਆਪਣੇ ਅਨੁਕੂਲ ਨਹੀਂ, ਉੱਥੇ ਮਾਹੌਲ ਆਪਣੇ ਅਨੁਕੂਲ ਨਹੀਂ। ਹੁਣ ਉੱਥੇ ਵੀ ਰੌਲੇ ਪਏ ਹੋਏ ਨੇ, ਉੱਥੇ ਵੀ ਹੁਣ ਕਹਿੰਦੇ ਨੇ ਉਹਨਾਂ ਵਾਲੇ ਜਿਹੜੇ ਲੋਕ ਨੇ ਵੀ ਚਲੋ ਜੀ ਤੁਸੀਂ ਵਾਪਸ ਜਾਓ, ਇਧਰੋਂ ਆਪਾਂ ਗਏ ਹੋਏ ਆ, ਉਧਰ ਹਜੇ ਪੱਕੇ ਨਹੀਂ ਹੋਏ, ਇੱਧਰ ਕੱਚੇ ਉਧਰ ਕੱਚੇ, ਹੁਣ ਫਿਰ ਕਦੋਂ ਪੱਕੇ ਹੋਵਾਂਗੇ? ਔਰ ਧਰਤੀ ਕਿਹੜੀ? ਗੁਰੂ ਨਾਨਕ ਦੇਵ ਜੀ ਧਰਤੀ, ਗੁਰੂ ਗੋਬਿੰਦ ਸਿੰਘ ਜੀ ਦੀ ਧਰਤੀ, ਬਾਬਾ ਬੁੱਢਾ ਜੀ ਦੀ ਧਰਤੀ। ਧਰਤੀ ਉਹ ਜਿਹਦੇ ਪੈਰ ਪੈਰ ਤੇ ਸਾਨੂੰ ਆਸ਼ੀਰਵਾਦ ਮਿਲਿਆ ਹੋਇਆ ਹੈ, ਜਰਰੇ ਜਰਰੇ ਦੇ ਵਿੱਚ ਆਸ਼ੀਰਵਾਦ ਹੈ, ਤੇ ਉਹ ਧਰਤੀ ਛੱਡ ਕੇ ਕਿਉਂ ਜਾ ਰਹੇ ਹਾਂ? ਪਹਿਲਾਂ ਸਿਸਟਮ ਤੋਂ ਦੁਖੀ ਹੋ ਗਏ ਸੀਗੇ, ਸਿਸਟਮ ਤੋਂ ਦੁਖੀ ਹੋ ਕੇ ਛੱਡ ਕੇ ਜਾਣਾ ਪੈ ਰਿਹਾ ਸੀ, ਪਰ ਹੁਣ ਆਪਾਂ ਇੱਥੇ ਆਪਦੇ ਘਰੇ ਠੀਕ ਕਰ ਲਈਏ। ਆਪ ਮਰੇ ਬਿਨਾਂ ਕੋਈ ਸੁਰਗਾਂ ਨੂੰ ਨਹੀਂ ਜਾਂਦਾ ਵੀਰੋ। ਇਹ ਪੰਜਾਬ ਦੀ ਧਰਤੀ, ਇਹ ਪੰਜਾਬ ਦਾ ਮਾਹੌਲ, ਇਹ ਆਪਾਂ ਨੂੰ ਹੀ ਠੀਕ ਕਰਨਾ ਪੈਣਾ ਹੈ। ਇਹ ਕੋਈ ਬਾਹਰੋਂ ਆ ਕੇ ਨਹੀਂ ਕਰੂਗਾ, ਆਪਾਂ ਹੀ ਠੀਕ ਕਰ ਲਈਏ, ਆਪਦੇ ਘਰ ਨੂੰ ਆਪ ਹੀ ਸਾਫ਼ ਕਰ ਲਈਏ, ਤਾਂ ਇਹਦੇ ਵਰਗੀ ਧਰਤੀ ਨਹੀਂ। ਇੱਥੇ ਹਰ ਕਿਸਮ ਦਾ ਮੌਸਮ ਹੈ, ਧਰਤੀ ਜਰਖੇਜ ਹੈ, ਤੇ ਸਰਬੱਤ ਦਾ ਭਲਾ ਮੰਗਣ ਵਾਲੀ ਗੁਰਬਾਣੀ ਦਾ ਹਰ ਰੋਜ਼ ਲੱਖਾਂ ਸਪੀਕਰਾਂ ਚੋਂ ਹਰ ਰੋਜ਼ ਗੁਣਗਾਨ ਹੁੰਦਾ ਹੈ। ਸੋ ਆਓ ਆਪਾਂ ਇਕੱਠੇ ਹੋ ਕੇ ਪੰਜਾਬ ਨੂੰ ਦੁਬਾਰੇ ਪੰਜਾਬ ਹੀ ਬਣਾ ਲਈਏ। ਕੈਲੀਫੋਰਨੀਆ, ਲੰਡਨ, ਪੈਰਿਸ ਬਣਾਉਣ ਦੀ ਲੋੜ ਨਹੀਂ, ਸਾਨੂੰ ਤਾਂ ਸਾਡਾ ਪੰਜਾਬ ਹੀ ਆ ਜੇ ਬਸ ਸਾਡੇ ਕੋਲੇ। ਪੰਜਾਬ ਨੂੰ ਦੁਬਾਰੇ ਪੰਜਾਬ ਬਣਾ ਲਈਏ, ਪੰਜਾਬ ਨੂੰ ਰੰਗਲਾ ਬਣਾ ਲਈਏ, ਔਰ ਇਸ ਰੰਗਲੇ ਪੰਜਾਬ 'ਚ ਹਰ ਬੰਦੇ ਤੋਂ ਅਸੀਂ ਰੰਗ ਭਰਵਾਉਣਾ ਹੈ। ਤੁਸੀਂ ਜੋ ਯੋਗਦਾਨ ਪਾ ਸਕਦੇ ਹੋ ਵਿੱਚ ਪਾਓ, ਸਰਕਾਰ ਤੁਹਾਡੇ ਨਾਲ ਖੜੂਗੀ, ਸਰਕਾਰ ਤੁਹਾਡੇ ਨਾਲ ਖੜੂਗੀ। ਕਾਲਜ ਚਾਹੀਦੇ ਹੈ, ਸਕੂਲ ਚਾਹੀਦੇ ਹੈ, ਆਮ ਆਦਮੀ ਕਲੀਨਿਕ ਚਾਹੀਦੇ ਹੈ, ਇਲਾਜ ਚਾਹੀਦਾ ਹੈ। ਅਸੀਂ ਨੌਕਰੀਆਂ 63,000 ਨੌਕਰੀਆਂ ਦੇ ਕੇ ਤੁਹਾਡੇ ਸਾਹਮਣੇ ਖੜਾ, 63,000 ਨੌਕਰੀਆਂ ਤੁਹਾਡੇ ਚੋਂ ਵੀ ਮਿਲੀਆਂ ਹੋਣੀਆਂ ਬਹੁਤ ਸਾਰਿਆਂ ਨੂੰ, ਤੁਹਾਡੇ ਰਿਸ਼ਤੇਦਾਰਾਂ, ਦੋਸਤਾਂ, ਮਿੱਤਰ। 1 ਰੁਪਈਆ ਵੀ ਕਹਿ ਦੇ ਕੋਈ, 1 ਰੁਪਈਆ, ਕਿ 1 ਰੁਪਈਆ ਲੱਗ ਗਿਆ ਸਾਡਾ ਸਿਫਾਰਿਸ਼ ਤੇ, ਜਾਂ ਕੋਈ ਕਿਸੇ ਮੰਤਰੀ ਨੂੰ ਕਹਿਣਾ ਪੈ ਗਿਆ ਨਾ, ਜੇ ਨੰਬਰ ਆਉਣਗੇ ਤੁਹਾਡੇ ਘਰੇ ਚਿੱਠੀ ਆ ਜਾਊਗੀ। ਮੇਰੇ ਖੱਬੇ ਪਾਸੇ ਕਲਾਕਾਰਾਂ ਦੇ ਵਿੱਚ ਸਾਡਾ ਬੜਾ ਮਿੱਤਰ ਹੈ ਨਛੱਤਰ, ਹੈ ਨਾ, ਤੇ ਬੜੇ ਵੱਡੇ ਕਲਾਕਾਰਾਂ 'ਚ ਨਾਮ ਆਉਂਦਾ। ਅਸੀਂ ਇਕੱਠੇ ਕੰਮ ਕਰਦੇ ਰਹੇ ਹਾਂ, ਬਹੁਤ ਸਾਰੇ ਦੁਨੀਆ ਭਰ ਦੇ ਟੂਰਾਂ ਤੇ ਗਏ ਹਾਂ। ਅਸੀਂ ਉਦੋਂ ਵੀ ਇਹੀ ਗੱਲ ਕਰਦੇ ਸੀ ਵੀ ਜੇ ਮੌਕਾ ਮਿਲਿਆ ਯਾਰ ਪੰਜਾਬ ਨੂੰ ਪੰਜਾਬ ਬਣਾਉਣਾ ਹੈ, ਕਿਉਂਕਿ ਜੋ ਕਲਾਕਾਰ ਭਰਾ ਨੇ ਇਹ ਖੁਸ਼ੀਆਂ ਦੁੱਗਣੀਆਂ ਕਰਨ ਆਉਂਦੇ ਆ ਤੁਹਾਡੀਆਂ। ਸਿਆਣੇ ਕਹਿੰਦੇ ਆ ਕਿ ਜਿਹੜੀਆਂ ਖੁਸ਼ੀਆਂ ਨੇ ਉਹ ਵੰਡਣ ਨਾਲ ਦੁੱਗਣੀਆਂ ਹੋ ਜਾਂਦੀਆਂ ਨੇ, ਦੁੱਖ ਵੰਡਣ ਨਾਲ ਅੱਧੇ ਰਹਿ ਜਾਂਦੇ ਨੇ। ਕਲਾਕਾਰਾਂ ਨੂੰ ਆਪਾਂ ਖੁਸ਼ੀਆਂ ਵੇਲੇ ਬੁਲਾਉਂਦੇ ਆ ਕਿ ਜੀ ਸਾਡੀਆਂ ਖੁਸ਼ੀਆਂ ਨੂੰ ਦੁੱਗਣੀਆਂ ਕਰ ਜਾਓ। ਜੇ ਖੁਸ਼ੀ ਵਾਲਾ ਮਾਹੌਲ ਹੋਊਗਾ ਤਾਂ ਇਹ ਵੀ ਤਾਂ ਹੀ ਬਿਜੀ ਹੋਣਗੇ। ਜੇ ਹੁਣ ਮਾਹੌਲ ਹੀ ਖੁਸ਼ੀ ਵਾਲਾ ਨਹੀਂ ਹੋਊਗਾ, ਫਿਰ ਇਹਨਾਂ ਨੂੰ ਕੌਣ ਬੁਲਾਊਗਾ? ਜਾਂ ਇਹ ਸਾਰੀ ਚੇਨ ਹੈ। ਜੇ ਕਿਸਾਨ ਦੀ ਖੇਤੀ ਨਹੀਂ ਹੋਊਗੀ ਵਧੀਆ, ਜੇ ਉਹਨੂੰ ਭਾਅ ਹੀ ਨਹੀਂ ਮਿਲੂਗਾ, ਤਾਂ ਬਾਜ਼ਾਰ ਵੀ ਫਿਰ ਸੁੰਨਾ ਰਹੂਗਾ। ਫਿਰ ਬਾਜ਼ਾਰ 'ਚ ਕੌਣ ਜਾਊਗਾ ਜਦੋਂ ਜੇਬ 'ਚ ਪੈਸੇ ਹੈ ਨਹੀਂ? ਸੋ ਇਸ ਕਰਕੇ ਸਾਰੀ ਚੇਨ ਹੈ ਇਹ। ਇਹ ਸਾਈਕਲ ਜਿਹੜਾ ਚੱਲਣਾ ਚਾਹੀਦਾ ਹੈ। ਹਰ ਇੱਕ ਬੰਦੇ ਨੂੰ ਤਰੱਕੀ ਕਰਨ ਦਾ ਹੱਕ ਹੈ। ਹਰੇਕ ਦੇ ਘਰੇ ਚੁੱਲ੍ਹਾ ਬਲੇ, ਹਰੇਕ ਦੇ ਘਰੇ ਰੱਬ ਰੋਟੀ ਦੇਵੇ, ਹਰੇਕ ਦੇ ਘਰੇ ਰਿਜ਼ਕ ਦੇਵੇ ਤੇ ਪੰਜਾਬ ਇਸੇ ਤਰ੍ਹਾਂ ਤਰੱਕੀ ਕਰਦਾ ਰਹੇ। ਇਹੀ ਸਾਡੀਆਂ ਦੁਆਵਾਂ ਨੇ, ਇਹੀ ਸਾਡੀ ਤਾਂ ਮਨ ਦੀਆਂ ਇੱਛਾਵਾਂ ਨੇ। ਤੇ ਬਾਕੀ।